ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਹਿੰਦੇ ਨੇ ਕਿ ਕਿਸੇ ਨੂੰ ਛੋਟੀ ਜਿਹੀ ਵੀ ਗੱਲ ਮਿਲੇ ਤੇ ਉਹ ਕਹਿੰਦਾ, ਕਿਉਂ ਨਾ ਇਸ ਨੂੰ ਮੈਂ ਐਡੀ ਵੱਡੀ ਕਰ ਦੇਵਾਂ। ਇਸੇ ਤਰ੍ਹਾਂ ਇੱਕ ਨੂੰਹ ਸੱਸ ਰਾਤ ਦੀਆਂ ਲੜਦੀਆਂ ਪਈਆਂ ਸੀ, ਸਵੇਰ ਤੱਕ ਚੁੱਪ ਨਹੀਂ ਹੋਈਆਂ। ਤੇ ਇੰਨੇ ਦੇ ਵਿੱਚ ਬਾਹਰੋਂ ਸਬਜ਼ੀ ਵਾਲੇ ਨੂੰ ਆਵਾਜ਼ ਦਿੱਤੀ, ਬੀਬੀ ਸਬਜ਼ੀ ਲੈ ਲਓ। ਤੇ ਨੂੰਹ ਸਬਜ਼ੀ ਲੈਣ ਆ ਗਈ ਤੇ ਇੰਨੇ 'ਚ ਜਿਉਂ ਹੀ ਗੁਆਂਢਣ ਨੇ ਦੇਖਿਆ ਤੇ ਫਟਾਫਟ ਆ ਗਈ। ਕਹਿੰਦੀ, ਹਾਏ ਹਾਏ, ਤੇਰਾ ਤਾਂ ਮੈਨੂੰ ਵੇਖ ਕੇ ਬੜਾ ਤਰਸ ਆਉਂਦਾ ਪਿਆ, ਤੇਰਾ ਕੀ ਹਾਲ ਕਰਦੀ ਪਈ, ਜਿੰਨੀ ਦੇਰ ਇਹਨੂੰ ਤੂੰ ਇੱਕ ਦੀਆਂ ਚਾਰ ਨਹੀਂ ਨਾ ਸੁਣਾਵੇਂਗੀ, ਓਨੀ ਦੇਰ ਇਹਨੇ ਤੇਰੇ ਕਾਬੂ ਨਹੀਂ ਆਉਣਾ। ਉਹਨੇ ਕਿਹਾ ਕਿ ਇਹਦਾ ਮਤਲਬ ਆਂਟੀ, ਤੁਹਾਡੀ ਨੂੰਹ ਨੇ ਤੁਹਾਨੂੰ ਇੱਕ ਦੀਆਂ ਚਾਰ ਨਹੀਂ ਸੁਣਾਈਆਂ, ਤਾਂ ਹੀ ਤੁਸੀਂ ਉਹਨੂੰ ਪੇਕੇ ਕੱਢ ਦਿੱਤਾ। ਇਹ ਤੁਸੀਂ ਮੈਨੂੰ ਕਿਸ ਤਰ੍ਹਾਂ ਦੀ ਸ਼ਿਕਸ਼ਾ ਦਿੰਦੇ ਪਏ? ਬਜਾਏ ਇਹ ਕਹਿਣ ਦੇ ਕਿ ਛੋਟੀਆਂ ਛੋਟੀਆਂ ਗੱਲਾਂ ਘਰਾਂ ਦੇ ਵਿੱਚ ਹੁੰਦੀਆਂ ਹੀ ਹੁੰਦੀਆਂ ਤੇ ਤੂੰ ਆਪਣੀ ਸੱਸ ਦੀ ਇੱਜ਼ਤ ਕਰੇ, ਤੇ ਤੁਸੀਂ ਮੈਨੂੰ ਉਹਦੇ ਉਲਟ ਭੜਕਾਉਂਦੇ ਪਏ। ਇੰਨੇ ਚਿਰ 'ਚ ਉਹਨੇ ਉੱਚੀ ਸਾਰੀ ਆਵਾਜ਼ ਦੇ ਦਿੱਤੀ, ਮੰਮੀ ਜਰਾ ਬਾਹਰ ਆਣਾ, ਦੇਖਣਾ ਗੁਆਂਢਣ ਆਂਟੀ ਤੁਹਾਡੇ ਬਾਰੇ ਕੀ ਕਹਿੰਦੇ ਪਏ ਨੇ। ਤੇ ਉਹ ਭੱਜ ਗਈ ਅੰਦਰ, ਕਹਿੰਦੀ, ਹਾਏ ਹਾਏ, ਕਿਤੇ ਮੇਰੇ ਨਾਲ ਲੜਾਈ ਨਾ ਕਰਨ ਲੱਗ ਜਾਏ। ਉਹ ਕਹਿੰਦੀ, ਇੱਥੇ ਤਾਂ ਭਲੇ ਦਾ ਜ਼ਮਾਨਾ ਹੀ ਨਹੀਂ, ਮੈਂ ਤੈਨੂੰ ਕੁਛ ਇਹਦੇ ਵੱਲ ਦੀ ਗੱਲ ਕਰਨ ਆਈ, ਮੈਨੂੰ ਹੀ ਉਲਟਾ ਪੈ ਗਈ। ਜਦੋਂ ਨੂੰਹ ਸਬਜ਼ੀ ਲੈ ਕੇ ਅੰਦਰ ਗਈ ਤੇ ਉਹਦੀ ਸੱਸ ਦੀ ਅੱਖਾਂ 'ਚ ਅੱਥਰੂ ਸੀ। ਉਹਨੇ ਕਿਹਾ, ਮੰਮੀ ਤੁਹਾਨੂੰ ਕੀ ਹੋਇਆ, ਤੁਸੀਂ ਕਿਉਂ ਰੋ ਰਹੇ? ਕਹਿੰਦੀ, ਨਹੀਂ ਪੁੱਤਰ, ਮੈਂ ਤਾਂ ਇਸ ਕਰਕੇ ਖੁਸ਼ੀ ਦੇ ਆਂਸੂ ਬਹਾ ਰਹੀ ਹਾਂ ਕਿ ਮੇਰੀ ਨੂੰਹ ਇੰਨੀ ਸਿਆਣੀ ਆ, ਉਹ ਘਰ ਦੀ ਬਾ- ਗੱਲ ਬਾਹਰ ਕਰਦੀ ਨਹੀਂ। ਬਸ ਅੱਜ ਤੂੰ ਮੈਨੂੰ ਮਾਫ ਕਰ ਦੇ, ਅੱਜ ਤੋਂ ਬਾਅਦ ਤੂੰ ਮੇਰੀ ਧੀ ਹੈ ਤੇ ਮੈਂ ਤੇਰੀ ਮਾਂ, ਭਾਵੇਂ ਸਾਡੇ 'ਚ ਲੱਖ ਗੱਲ ਹੋਵੇ, ਅਸੀਂ ਕਦੀ ਬਾਹਰ ਦਹਿਲੀਜ਼ ਦੇ ਗੱਲ ਨਹੀਂ ਕੱਢਣ ਦੇਵਾਂਗੇ। ਅੱਜ ਇਹ ਸ਼ਿਕਸ਼ਾ ਤੂੰ ਮੈਨੂੰ ਦਿੱਤੀ ਹੈ ਤੇ ਮੈਨੂੰ ਅੱਜ ਤੋਂ ਬਾਅਦ ਸਹੁੰ ਜੇ ਮੈਂ ਕਦੀ ਤੈਨੂੰ ਮਾੜਾ ਚੰਗਾ ਕਵਾਂ। ਮੈਨੂੰ ਤਾਂ ਤੇਰੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੱਚੀ, ਜੇ ਨੂੰਹਾਂ ਘਰ ਘਰ ਚੰਗੀਆਂ ਆ ਜਾਣ ਤੇ ਘਰਾਂ ਦੇ ਕਲੇਸ਼ ਘੱਟ ਜਾਣ।